Economy is the fastest growing among all major economies. Our development track record for the past ten years and structural reforms have drawn global attention. Confidence in India's capability and potential has only grown in this period. We see the next five years as a unique opportunity to realize Sabka Vikas, stimulating balanced growth of all regions.
ਅੱਜ ਦੇ ਬਜਟ ਸੈਸ਼ਨ ਵਿੱਚ ਵਿੱਤ ਮੰਤਰੀ NirmalaSitharaman ਨੇ ਕੀ ਕੁਝ ਐਲਾਨ ਕੀਤੇ ਹਨ, ਆਓ ਤੁਹਾਨੂੰ ਦੱਸਦੇ ਹਾਂ। ਨਵਾਂ ਇਨਕਮ ਟੈਕਸ ਅਗਲੇ ਹਫ਼ਤੇ ਐਲਾਨ ਕੀਤਾ ਜਾਵੇਗਾ। ਇਨਡਾਇਰੈਕਟ ਟੈਕਸ ਰਿਫਾਰਮ ਬਾਅਦ ਵਿੱਚ ਘੋਸ਼ਿਤ ਕੀਤੇ ਜਾਣਗੇ। ਦੱਸ ਦਈਏ ਕਿ ਕੈਂਸਰ ਦੀਆਂ ਦਵਾਈਆਂ ਹੁਣ ਸਸਤੀਆਂ ਹੋਣਗੀਆਂ। ਹੁਣ ਪਿਛਲੇ ਚਾਰ ਸਾਲਾਂ ਦਾ I T return ਇਕੱਠਾ ਫਾਈਲ ਕੀਤਾ ਜਾ ਸਕੇਗਾ। ਉੱਥੇ ਹੀ ਅਗਲੇ ਛੇ ਸਾਲਾਂ ਤੱਕ ਮਸੂਰ, ਤੂਰ ਵਰਗੀਆਂ ਦਾਲਾਂ ਦੀ ਉਤਪਾਦਨ ਵਧਾਉਣ ਲਈ ਖਾਸ ਧਿਆਨ ਦਿੱਤਾ ਜਾਵੇਗਾ। ਦੱਸ ਦਈਏ ਕਿ ਕਪਾਹ ਦੇ ਉਤਪਾਦਨ ਵਧਾਉਣ ਲਈ ਪੰਜ ਸਾਲਾਂ ਦਾ ਮਿਸ਼ਨ ਹੈ, ਜਿੱਥੇ ਦੇਸ਼ ਦੇ ਟੈਕਸਟਾਈਲ ਉਦਯੋਗ ਨੂੰ ਮਜ਼ਬੂਤ ਬਣਾਇਆ ਜਾਵੇਗਾ। ਕਿਸਾਨ ਕ੍ਰੈਡਿਟ ਕਾਰਡ ਤੇ ਕਰਜ਼ ਦੀ ਸੀਮਾ ਤਿੰਨ ਲੱਖ ਤੋਂ ਪੰਜ ਲੱਖ ਵਧਾ ਦਿੱਤੀ ਜਾਵੇਗੀ। ਬਿਹਾਰ ਵਿੱਚ ਮਖਾਣਾ ਬੋਰਡ ਬਣਾਇਆ ਜਾਵੇਗਾ, ਜਿਸ ਨਾਲ ਛੋਟੇ ਕਿਸਾਨਾਂ ਅਤੇ ਵਪਾਰੀਆਂ ਨੂੰ ਲਾਭ ਮਿਲੇਗਾ। ਦੱਸ ਦਈਏ ਕਿ ਛੋਟੇ ਉਦਯੋਗਾਂ ਲਈ ਵਿਸ਼ੇਸ਼ ਕਾਰਡ ਸ਼ੁਰੂ ਕੀਤੇ ਜਾਣਗੇ। ਪਹਿਲੇ ਸਾਲ ਵਿੱਚ ਸਿਰਫ ਦਸ ਲੱਖ ਕਾਰਡ ਜਾਰੀ ਕੀਤੇ ਜਾਣਗੇ। ਐਮ ਐਸ ਐਮ ਈ ਲਈ ਲੋਨ ਗਾਰੰਟੀ ਕਵਰ ਪੰਜ ਕਰੋੜ ਤੋਂ ਵਧਾ ਕੇ ਦਸ ਕਰੋੜ, ਹੁਣ ਇੱਕ ਪੁਆਇੰਟ ਪੰਜ ਲੱਖ ਕਰੋੜ ਦਾ ਕਰਜ਼ ਮਿਲੇਗਾ। ਸਟਾਰਟਅਪਸ ਲਈ ਲੋਨ ਦਸ ਕਰੋੜ ਤੋਂ ਵਧਾ ਕੇ ਵੀਹ ਕਰੋੜ ਕਰ ਦਿੱਤਾ ਜਾਵੇਗਾ। ਗਰੰਟੀ ਫੀਸ 'ਚ ਕਮੀ ਹੋਵੇਗੀ। ਖਿਡੌਣਾ ਉਦਯੋਗ ਲਈ ਮੇਕ ਇਨ ਇੰਡੀਆ ਤਹਿਤ ਵਿਸ਼ੇਸ਼ ਯੋਜਨਾ ਸ਼ੁਰੂ ਕੀਤੀ ਜਾਵੇਗੀ। ਦੇਸ਼ ਵਿੱਚ ਤੇਈ ਆਈ I T S ਦੇ ਪੈਂਤੀ ਇੱਕ ਪੁਆਇੰਟ ਘੱਟ ਇੱਕ ਪੁਆਇੰਟ ਪੈਂਤੀ ਲੱਖ ਵਿਦਿਆਰਥੀ ਆਈ I T Patna ਦਾ ਵਿਸਤਾਰ ਹੋਣਗੇ। ਦੱਸ ਦਈਏ ਕਿ ਏ ਆਈ ਵਿੱਚ ਪੰਜ ਸੌ ਕਰੋੜ ਰੁਪਏ ਦਾ ਐਲਾਨ ਵੀ ਕੀਤਾ ਗਿਆ ਹੈ। ਮੈਡੀਕਲ ਐਜੂਕੇਸ਼ਨ ਵਿੱਚ ਅਗਲੇ ਪੰਜ ਸਾਲਾਂ ਵਿੱਚ ਪਝੱਤਰ ਹਜ਼ਾਰ ਸੀਟਾਂ ਵਧਾਉਣ ਦਾ ਐਲਾਨ ਕੀਤਾ ਗਿਆ ਹੈ। ਬਾਰਾਂ ਪੁਆਇੰਟ ਪਝੱਤਰ ਲੱਖ ਰੁਪਏ ਤੱਕ ਦੀ ਆਮਦ ਤੇ ਹੁਣ ਕੋਈ ਵੀ ਟੈਕਸ ਨਹੀਂ ਭਰਨਾ ਪਵੇਗਾ। ਦੱਸ ਦਈਏ ਕਿ ਇਨਕਮ ਟੈਕਸ ਦੇ ਅਧਿਕਾਰੀਆਂ ਲਈ ਇਹ ਵੱਡੀ ਰਾਹਤ ਹੋਵੇਗੀ। ਹੁਣ ਸਾਲਾਨਾ ਬਾਰਾਂ ਪੁਆਇੰਟ ਪਝੱਤਰ ਲੱਖ ਰੁਪਏ ਤੱਕ ਦੀ ਆਮਦ ਤੇ ਕੋਈ ਵੀ ਟੈਕਸ ਨਹੀਂ ਲੱਗੇਗਾ। ਇਸ ਦੇ ਨਾਲ ਹੀ ਪਿਛਲੇ ਚਾਰ ਸਾਲਾਂ ਵਿੱਚ I T return ਵੀ ਇਕੱਠਾ ਫਾਈਲ ਕੀਤਾ ਜਾ ਸਕੇਗਾ। ਦੱਸ ਦਈਏ ਕਿ ਸੀਨੀਅਰ ਸਿਟੀਜ਼ਨਸ ਲਈ ਟੀ ਡੀ ਐਸ ਦੀ ਸੀਮਾ ਪੰਜਾਹ ਹਜ਼ਾਰ ਤੋਂ ਵਧਾ ਕੇ ਇੱਕ ਲੱਖ ਰੁਪਏ ਕਰ ਦਿੱਤੀ ਗਈ ਹੈ।
Economy is the fastest growing among all major economies. Our development track record for the past ten years and structural reforms have drawn global attention. Confidence in India's capability and potential has only grown in this period. We see the next five years as a unique opportunity to realize Sabka Vikas, stimulating balanced growth of all regions.
ਅੱਜ ਦੇ ਬਜਟ ਸੈਸ਼ਨ ਵਿੱਚ ਵਿੱਤ ਮੰਤਰੀ NirmalaSitharaman ਨੇ ਕੀ ਕੁਝ ਐਲਾਨ ਕੀਤੇ ਹਨ, ਆਓ ਤੁਹਾਨੂੰ ਦੱਸਦੇ ਹਾਂ। ਨਵਾਂ ਇਨਕਮ ਟੈਕਸ ਅਗਲੇ ਹਫ਼ਤੇ ਐਲਾਨ ਕੀਤਾ ਜਾਵੇਗਾ। ਇਨਡਾਇਰੈਕਟ ਟੈਕਸ ਰਿਫਾਰਮ ਬਾਅਦ ਵਿੱਚ ਘੋਸ਼ਿਤ ਕੀਤੇ ਜਾਣਗੇ। ਦੱਸ ਦਈਏ ਕਿ ਕੈਂਸਰ ਦੀਆਂ ਦਵਾਈਆਂ ਹੁਣ ਸਸਤੀਆਂ ਹੋਣਗੀਆਂ। ਹੁਣ ਪਿਛਲੇ ਚਾਰ ਸਾਲਾਂ ਦਾ I T return ਇਕੱਠਾ ਫਾਈਲ ਕੀਤਾ ਜਾ ਸਕੇਗਾ। ਉੱਥੇ ਹੀ ਅਗਲੇ ਛੇ ਸਾਲਾਂ ਤੱਕ ਮਸੂਰ, ਤੂਰ ਵਰਗੀਆਂ ਦਾਲਾਂ ਦੀ ਉਤਪਾਦਨ ਵਧਾਉਣ ਲਈ ਖਾਸ ਧਿਆਨ ਦਿੱਤਾ ਜਾਵੇਗਾ। ਦੱਸ ਦਈਏ ਕਿ ਕਪਾਹ ਦੇ ਉਤਪਾਦਨ ਵਧਾਉਣ ਲਈ ਪੰਜ ਸਾਲਾਂ ਦਾ ਮਿਸ਼ਨ ਹੈ, ਜਿੱਥੇ ਦੇਸ਼ ਦੇ ਟੈਕਸਟਾਈਲ ਉਦਯੋਗ ਨੂੰ ਮਜ਼ਬੂਤ ਬਣਾਇਆ ਜਾਵੇਗਾ। ਕਿਸਾਨ ਕ੍ਰੈਡਿਟ ਕਾਰਡ ਤੇ ਕਰਜ਼ ਦੀ ਸੀਮਾ ਤਿੰਨ ਲੱਖ ਤੋਂ ਪੰਜ ਲੱਖ ਵਧਾ ਦਿੱਤੀ ਜਾਵੇਗੀ। ਬਿਹਾਰ ਵਿੱਚ ਮਖਾਣਾ ਬੋਰਡ ਬਣਾਇਆ ਜਾਵੇਗਾ, ਜਿਸ ਨਾਲ ਛੋਟੇ ਕਿਸਾਨਾਂ ਅਤੇ ਵਪਾਰੀਆਂ ਨੂੰ ਲਾਭ ਮਿਲੇਗਾ। ਦੱਸ ਦਈਏ ਕਿ ਛੋਟੇ ਉਦਯੋਗਾਂ ਲਈ ਵਿਸ਼ੇਸ਼ ਕਾਰਡ ਸ਼ੁਰੂ ਕੀਤੇ ਜਾਣਗੇ। ਪਹਿਲੇ ਸਾਲ ਵਿੱਚ ਸਿਰਫ ਦਸ ਲੱਖ ਕਾਰਡ ਜਾਰੀ ਕੀਤੇ ਜਾਣਗੇ। ਐਮਐਸਐਮਈ ਲਈ ਲੋਨ ਗਾਰੰਟੀ ਕਵਰ ਪੰਜ ਕਰੋੜ ਤੋਂ ਵਧਾ ਕੇ ਦਸ ਕਰੋੜ, ਹੁਣ ਇੱਕ ਪੁਆਇੰਟ ਪੰਜ ਲੱਖ ਕਰੋੜ ਦਾ ਕਰਜ਼ ਮਿਲੇਗਾ। ਸਟਾਰਟਅਪਸ ਲਈ ਲੋਨ ਦਸ ਕਰੋੜ ਤੋਂ ਵਧਾ ਕੇ ਵੀਹ ਕਰੋੜ ਕਰ ਦਿੱਤਾ ਜਾਵੇਗਾ। ਗਰੰਟੀ ਫੀਸ 'ਚ ਕਮੀ ਹੋਵੇਗੀ। ਖਿਡੌਣਾ ਉਦਯੋਗ ਲਈ ਮੇਕ ਇਨ ਇੰਡੀਆ ਤਹਿਤ ਵਿਸ਼ੇਸ਼ ਯੋਜਨਾ ਸ਼ੁਰੂ ਕੀਤੀ ਜਾਵੇਗੀ। ਦੇਸ਼ ਵਿੱਚ ਤੇਈ ਆਈਆਈਟੀਐਸ ਦੇ ਪੈਂਤੀ ਇੱਕ ਪੁਆਇੰਟ ਘੱਟ ਇੱਕ ਪੁਆਇੰਟ ਪੈਂਤੀ ਲੱਖ ਵਿਦਿਆਰਥੀ ਆਈਆਈਟੀ ਪਟਨਾ ਦਾ ਵਿਸਤਾਰ ਹੋਣਗੇ। ਦੱਸਦੇ ਕਿ ਏਆਈ ਵਿੱਚ ਪੰਜ ਸੌ ਕਰੋੜ ਰੁਪਏ ਦਾ ਐਲਾਨ ਵੀ ਕੀਤਾ ਗਿਆ ਹੈ। ਮੈਡੀਕਲ ਐਜੂਕੇਸ਼ਨ ਵਿੱਚ ਅਗਲੇ ਪੰਜ ਸਾਲਾਂ ਵਿੱਚ ਪਝੱਤਰ ਹਜ਼ਾਰ ਸੀਟਾਂ ਵਧਾਉਣ ਦਾ ਐਲਾਨ ਕੀਤਾ ਗਿਆ ਹੈ। ਬਾਰਾਂ ਪੁਆਇੰਟ ਪਝੱਤਰ ਲੱਖ ਰੁਪਏ ਤੱਕ ਦੀ ਆਮਦ ਤੇ ਹੁਣ ਕੋਈ ਵੀ ਟੈਕਸ ਨਹੀਂ ਭਰਨਾ ਪਵੇਗਾ। ਦੱਸ ਦਈਏ ਕਿ ਇਨਕਮ ਟੈਕਸ ਦੇ ਅਧਿਕਾਰੀਆਂ ਲਈ ਇਹ ਵੱਡੀ ਰਾਹਤ ਹੋਵੇਗੀ। ਹੁਣ ਸਾਲਾਨਾ ਬਾਰਾਂ ਪੁਆਇੰਟ ਪਝੱਤਰ ਲੱਖ ਰੁਪਏ ਤੱਕ ਦੀ ਆਮਦ ਤੇ ਕੋਈ ਵੀ ਟੈਕਸ ਨਹੀਂ ਲੱਗੇਗਾ। ਇਸ ਦੇ ਨਾਲ ਹੀ ਪਿਛਲੇ ਚਾਰ ਸਾਲਾਂ ਵਿੱਚ I T return ਵੀ ਇਕੱਠਾ ਫਾਈਲ ਕੀਤਾ ਜਾ ਸਕੇਗਾ। ਦੱਸ ਦਈਏ ਕਿ ਸੀਨੀਅਰ ਸਿਟੀਜ਼ਨਸ ਲਈ ਟੀ ਡੀ ਐਸ ਦੀ ਸੀਮਾ ਪੰਜਾਹ ਹਜ਼ਾਰ ਤੋਂ ਵਧਾ ਕੇ ਇੱਕ ਲੱਖ ਰੁਪਏ ਕਰ ਦਿੱਤੀ ਗਈ ਹੈ।